ਮਤਲਬ ਇਹਨੂੰ LOI ਕਹਿੰਦੇ ਨੇ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਦੋਸਤੋ, ਮੈਂ ਅੱਜ ਗੱਲਬਾਤ ਕਰੂੰਗਾ, ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਜਿਹੜਾ ਆਪਣਾ ਮੁਹਾਲੀ ਦੇ ਵਿੱਚ ਜਿਹੜੇ ਐਰੋਟ੍ਰੋਪੋਲਿਸ ਹੈਗਾ, ਉਹਦੇ ਵਿੱਚ ਆਪਾਂ ਕਿੱਥੇ ਪੈਸੇ ਲਾਈਏ ਤੇ ਕਿੱਥੇ ਪੈਸੇ ਆਪਣੇ ਬਹੁਤ ਜ਼ਿਆਦਾ ਵਧਣਗੇ ਤੇ ਕਿੱਥੇ ਪੈਸੇ ਆਪਣੇ ਸਲੋ ਵਧਣਗੇ। ਇਹ ਐਰੋਟ੍ਰੋਪੋਲਿਸ ਹੈ ਜਿਹੜੀ, ਇਹ ਕੀ ਹੈ, ਇਹਨੂੰ ਕਿਵੇਂ ਸਰਕਾਰ ਨੇ ਡਿਵੈਲਪ ਕੀਤਾਗਾ, ਇਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਪਾਉਂਗਾ। ਪ੍ਰੋਪਰ ਤੁਹਾਡੇ ਸਕਰੀਨ ਦੇ ਉੱਪਰ ਨਾਲ ਦੀ ਨਾਲ ਮੈਂ ਚਲਾਉਂਗਾ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਤੁਸੀਂ ਸਾਹਮਣੇ ਤੁਹਾਡੇ ਨਕਸ਼ਾ ਦੇਖ ਰਹੇ ਹੋ, ਇਹ ਟਰਾਈ ਸਿਟੀ ਦਾ ਮਤਲਬ ਹੈਗਾ ਨਕਸ਼ਾ। ਤੇ ਇਹਦੇ 'ਚ ਦੋਸਤੋ ਇਹ ਵਾਲਾ ਜਿਹੜਾ ਏਰੀਆ ਗਾ, ਜਿਹਦੇ ਨੂੰ ਮੈਂ ਹੁਣ ਤੁਹਾਨੂੰ ਲਾ ਕੇ ਦਿਖਾਉਣਾ ਹੈ, ਤੇ ਇਹ ਏਰੀਆ ਐਰੋਟ੍ਰੋਪੋਲਿਸ ਕਹਾਉਂਦਾ ਹੈਗਾ, ਜਿਸ ਦੇ ਉੱਪਰ ਮੈਂ ਆਹ ਤੁਹਾਨੂੰ ਲਾਇਆਗਾ ਨਿਸ਼ਾਨ। ਤੇ ਇਹਦੀ ਮੈਂ ਹੁਣ ਤੁਹਾਨੂੰ ਅੱਗੇ ਜਾਣਕਾਰੀ ਦੇਵਾਂਗਾ ਕਿ ਇਹ ਜਿਹੜਾ ਇਹ ਨਕਸ਼ਾ ਹੈਗਾ, ਇਹਨੂੰ ਕਿਵੇਂ ਸਰਕਾਰ ਨੇ ਡਿਵੈਲਪ ਕੀਤਾ ਸੀਗਾ। ਮੈਂ ਫੇਰ ਰਿਪੀਟ ਕਰ ਦਿਆਂ ਕਿ ਇਹ ਵੀਡੀਓ ਉਹਨਾਂ ਲੋਕਾਂ ਲਈ ਹੁੰਦੀ ਆ ਜਿਹੜੇ ਲੋਕ ਇੱਥੇ ਬਾਰੇ ਘੱਟ ਜਾਣਕਾਰੀ ਰੱਖਦੇ ਨੇ ਤੇ ਪੈਸੇ ਲਾਉਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਹੈਗਾ। ਉਹਨਾਂ ਲਈ ਇਹ ਮੈਂ ਵੀਡੀਓ ਤਕਰੀਬਨ ਬਣਾਉਣਾ ਹੁੰਦਾ। ਹੁਣ ਦੇਖੋ ਦੋਸਤੋ, ਇਹਦੇ 'ਚ ਜਿਹੜਾ ਇਹ ਏਰੀਆ ਹੈਗਾ, ਇਹਨੂੰ ਸਰਕਾਰ ਨੇ ਐਕਵਾਇਰ ਕੀਤਾਗਾ। ਇਹ ਪਿੰਡ ਨੇ ਅੱਠ, ਜਿਹਦੇ 'ਚ ਬਾਕਰਪੁਰ ਆ ਜਾਂਦਾ, ਜਿਹਦੇ 'ਚ ਕਿਸ਼ਨਪੁਰਾ ਆ ਜਾਂਦਾ ਹੈ, ਤੇ ਨਰੈਣਗੜ੍ਹ, ਮਟਰਾ, ਸਿਊ, ਬੜੀ ਤੇ ਆਪਣਾ ਪੱਤੋਂ ਤੇ ਕੁਰੜੀ। ਇਹ ਪਿੰਡ ਨੇ ਜਿਹੜੇ ਦੋਸਤੋ, ਇਹਨਾਂ ਨੂੰ ਸਰਕਾਰ ਨੇ ਐਕਵਾਇਰ ਕੀਤਾਗਾ। ਤੇ ਐਕਵਾਇਰ ਕਰਨ ਦਾ ਜਿਹੜਾ ਪ੍ਰੋਸੈਸ ਹੈ, ਉਹ ਸ਼ੁਰੂ ਹੋਇਆ ਸੀ ਅਕਾਲੀ ਦਲ ਦੀ ਸਰਕਾਰ ਵੇਲੇ। ਤੇ ਉਸ ਤੋਂ ਬਾਅਦ ਜਦੋਂ ਸਟਾਰਟਿੰਗ ਹੁੰਦੀ ਹੈ ਦੋਸਤੋ, ਉਹਦੇ 'ਚ ਕੀ ਕੀਤਾ ਜਾਂਦਾ ਹੈਗਾ, ਇਹਨਾਂ ਪਿੰਡਾਂ ਦੀ ਜਿਹੜੀ ਇਹ ਜ਼ਮੀਨ ਹੈ, ਇਹਦੇ ਫਿਰ ਬਲਾਕ ਬਣਾ ਲਏ ਜਾਂਦੇ ਨੇ। ਇੱਦਾਂ ਆਹ ਇਹਦੇ ਬਲਾਕ ਬਣ ਜਾਂਦੇ ਨੇ A, B, C, D। ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਉਹੀ ਪਿੰਡ ਨੇ ਜਿਨ੍ਹਾਂ ਨੂੰ ਤੁਹਾਨੂੰ ਪੜ੍ਹ ਕੇ ਸੁਣਾਇਆ ਪਹਿਲਾਂ। ਇਹ ਹੁਣ ਨਕਸ਼ਾ ਆ ਗਿਆ ਉਹਨਾਂ ਦਾ, ਉਹ ਪਿੰਡਾਂ ਦਾ, ਜਿਹਦੇ 'ਚ ਮੈਂ ਆਹ ਵੱਡੇ ਕਰਕੇ ਲਿਖਿਆ ਗਾ। A Aero city ਦੇ ਉੱਪਰਲੇ ਪਾਸੇ ਆ, B, C, D, E, F, G, H, I, J ਤੱਕ। ਇਹ ਜਿਹੜੇ ਦੋਸਤੋ ਹੁਣ ਬਲਾਕ ਨੇਗੇ, ਇਹਨਾਂ ਬਲਾਕਾਂ ਨੂੰ ਜਿਹੜਾ ਸਰਕਾਰ ਨੇ ਕਿਵੇਂ ਮਤਲਬ ਫਿਰ ਅੱਗੇ ਡਿਵੈਲਪ ਕੀਤਾਗਾ, ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਮੁਹੱਈਆ ਕਰਾਉਣਾਗਾ।
ਇਹਦੇ ਚ ਦੋਸਤੋ ਹੁਣ ਕੀ ਕੀਤਾ ਸਰਕਾਰ ਨੇ ਕਿ ਜਿਹੜਾ A, B, C ਤੇ D, ਇਹਨਾਂ ਨੂੰ ਐਕਵਾਇਰ ਕੀਤਾ ਜਾ ਚੁੱਕਿਆ, ਇਹਨਾਂ ਦਾ ਪ੍ਰੋਸੈਸ ਪੂਰਾ ਹੋ ਗਿਆ। ਇਹਦਾ ਜਿਹੜਾ ਪ੍ਰੋਸੈਸ ਹੁੰਦਾ, ਸਰਕਾਰ ਇੱਕ ਨੋਟਿਸ ਕੱਢਦੀ ਹੁੰਦੀ ਆ ਲੋਕਾਂ ਨੂੰ। ਪਹਿਲਾਂ ਦਫਾ 4 ਦਾ ਹੁੰਦਾ ਹੈ, ਫਿਰ ਦਫਾ 6, 7, ਐਦਾਂ ਅੱਡੋ ਅੱਡੀ ਦਫਾ ਦੇ ਮਤਲਬ ਉਹਨਾਂ ਨੂੰ ਕਹਿੰਦੇ ਹੁੰਦੇ ਨੇ ਕਿ ਨੋਟਿਸ ਆਉਂਦੇ ਨੇ, ਜਿਹਦੇ 'ਚ ਸਰਕਾਰ ਵੱਲੋਂ ਲੋਕਾਂ ਨੂੰ ਪਹਿਲਾਂ ਦੱਸਿਆ ਜਾਂਦਾ ਹੈਗਾ ਕਿ ਤੁਹਾਡੀ ਜ਼ਮੀਨ ਅਸੀਂ ਐਕਵਾਇਰ ਕਰ ਰਹੇ ਹਾਂ, ਇਸ ਪਰਪਜ਼ ਲਈ ਕਰ ਰਹੇ ਹਾਂ ਤੇ ਇਹਦੇ 'ਚ ਅਸੀਂ ਤੁਹਾਨੂੰ ਪੈਸੇ ਦੇਣੇ ਨੇ ਜਾਂ ਲੈਂਡ ਪੂਲਿੰਗ ਦੇਣੀ ਆ। ਇਹ ਕੁਝ ਫਿਰ ਅੱਗੇ ਲੋਕਾਂ ਨੂੰ ਰੇਡੀਓ ਦੇ ਵਿੱਚ ਬੋਲ ਕੇ ਇਕੱਠ ਕੀਤੇ ਜਾਂਦੇ ਨੇ, ਅਫਸਰ ਪਿੰਡ ਆਉਂਦੇ ਨੇ ਤੇ ਪਿੰਡ ਆ ਕੇ ਸਾਰਾ ਕੁਝ ਲੋਕਾਂ ਨੂੰ ਇਹ ਨਾਲ ਹੁੰਦੇ ਦੱਸਿਆ ਜਾਂਦਾ ਗਾ। ਇਹ ਜਿਵੇਂ ਜਿਵੇਂ ਪ੍ਰੋਸੈਸ ਚੱਲਦਾ ਰਹਿੰਦਾ, ਉਵੇਂ ਉਵੇਂ ਜਿਹੜੀਆਂ ਜ਼ਮੀਨਾਂ ਨੇ ਫਿਰ ਮਹਿੰਗੀਆਂ ਹੋਈ ਜਾਂਦੀਆਂ ਨੇ, ਕਿਉਂਕਿ ਜਿਵੇਂ ਜਿਵੇਂ ਫਿਰ ਫਾਈਨਾਂਸਰਾਂ ਨੂੰ, ਲੋਕਾਂ ਨੂੰ ਪਤਾ ਲੱਗਦਾ ਕਿ ਆਹ ਜ਼ਮੀਨ ਅਕਵਾਇਰ ਹੋ ਰਹੀ ਹੈ, ਇਹਦਾ ਪ੍ਰੋਸੈਸ ਨੇੜੇ ਲੱਗ ਗਿਆ, ਤਾਂ ਫਿਰ ਲੋਕ ਉਹਦੇ ਤੇ ਪੈਸੇ ਫਾਈਨਾਂਸਰ ਲਾਉਣਾ ਸ਼ੁਰੂ ਕਰ ਦਿੰਦੇ ਨੇ ਤੇ ਜ਼ਮੀਨਾਂ ਆਟੋਮੈਟਿਕ ਮਹਿੰਗੀਆਂ ਹੁੰਦੀਆਂ ਨੇ। ਹੁਣ ਦੋਸਤੋ, ਇਹਦਾ ਜਿਹੜਾ ਪ੍ਰੋਸੈਸ ਹੈ ਕਿੱਥੇ ਖੜਾ ਗਾ, ਅੱਜ ਕੀ ਪੋਜੀਸ਼ਨ ਹੈ ਇਹਦੇ 'ਚ? A, B, C, D ਜਿਹੜੇ ਚਾਰ ਬਲਾਕ ਨੇ, ਇਹਨਾਂ ਦਾ ਪ੍ਰੋਸੈਸ ਪੂਰਾ ਹੋ ਚੁੱਕਿਆ। ਇਹ ਵਾਲੇ ਜਿੱਥੇ ਮੈਂ ਤੁਹਾਨੂੰ ਆ ਕਰ ਰਿਹਾਗਾ, ਇਹ ਚਾਰੇ ਬਲਾਕ ਕੰਪਲੀਟ ਹੋ ਚੁੱਕੇ ਨੇ। ਇਹਨਾਂ ਦੀਆਂ ਹੁਣ ਰਜਿਸਟਰੀਆਂ ਬੰਦ ਹੋ ਚੁੱਕੀਆਂ ਨੇ। ਅਗਰ ਕੋਈ ਇਹਨਾਂ ਨੂੰ ਖਰੀਦਦਾ ਹੈਗਾ ਤਾਂ ਹੁਣ ਪਲਾਟ ਖਰੀਦੇ ਜਾਂਦੇ ਨੇ, ਜਿਹਨੂੰ LOI ਕਹਿੰਦੇ ਨੇ। ਇਹ ਜਿਹੜਾ ਲੈਟਰ ਆਫ ਇੰਟੈਂਟ ਹੁੰਦਾ ਹੈਗਾ ਕਿ ਮੈਂ ਆਹ ਜ਼ਮੀਨ ਵੇਚਣੀ ਚਾਹੁੰਦਾ, ਇਹਦਾ ਮਤਲਬ ਇਹ ਜਿਹੜੀਆਂ LOIਆਂ ਨੇ, ਸਰਕਾਰ ਕਿਸਾਨਾਂ ਨੂੰ 4840 ਗਜ, ਮੈਂ ਪਹਿਲਾਂ ਵੀ ਵੀਡੀਓ ਲੈ ਕੇ ਆਇਆ ਗਾ ਲੈਂਡ ਪੂਲਿੰਗ ਦੇ ਵਿੱਚ, ਮੈਂ ਤੁਹਾਨੂੰ ਸਮਝਾਇਆ ਹੈ, ਤੁਸੀਂ ਮੇਰੀ ਵੀਡੀਓ ਕੱਢ ਕੇ ਦੇਖ ਸਕਦੇ ਹੋ ਕਿ ਲੈਂਡ ਪੂਲਿੰਗ ਕੀ ਹੁੰਦੀ ਆ। ਉਹਦੇ ਤਹਿਤ 1000 ਗਜ ਦੀ ਜਿਹੜੇ 4840 ਗਜ ਦਾ ਏਕੜ ਲੈ ਲਿਆ ਜਾਂਦਾ ਤੇ ਉਹਦੇ 'ਚ ਤੁਹਾਨੂੰ 1000 ਗਜ ਜਿਹੜਾ ਹੈਗਾ ਡਿਵੈਲਪ ਕਰਕੇ ਵਾਪਸ ਦੇ ਦਿੱਤਾ ਜਾਂਦਾ, ਜਿਹਦੇ LOI ਤੁਹਾਨੂੰ ਦਿੱਤੀ ਜਾਂਦੀ ਆ। 200 ਗਜ ਦਾ ਤੁਹਾਡਾ ਜਿਹੜਾ ਕਮਰਸ਼ੀਅਲ SCO ਹੁੰਦਾ ਤੇ 800 ਗਜ ਦੇ ਜਿਹੜੇ ਪਲਾਟ ਨੇ 500 ਤੇ 300 ਦਾ ਜਾਂ 500, 200 ਤੇ 100 ਦਾ ਜਿਹੜਾ ਤੁਹਾਨੂੰ ਰੈਜ਼ੀਡੈਂਸ਼ੀਅਲ ਪਲਾਟਾਂ ਦੇ ਲੈਟਰ ਦਿੱਤੇ ਜਾਂਦੇ ਨੇ। ਉਹਨਾਂ ਦੀ ਕੀਮਤ ਹੈ ਜਿਹੜੀ ਫਿਰ ਦੋਸਤੋ ਜਦੋਂ ਗਜ਼ਾਂ ਦੇ ਵਿੱਚ ਚਲੀ ਜਾਂਦੀ ਆ, ਤਾਂ ਤੁਹਾਡੇ ਜਿਹੜੇ 1000 ਗਜ ਦੇ ਜਿਹੜੇ ਪਲਾਟ ਨੇ, LOIਆਂ ਨੇ, ਇਹ ਕੋਈ ਤਕਰੀਬਨ ਜਿਵੇਂ ਹੁਣ ਅੱਜ ਜੇ ਆਪਾਂ ਕਹਿ ਲਈਏ ਤੇ ਮਤਲਬ ਲੋਕੇਸ਼ਨ ਮੁਤਾਬਕ, ਜਿਵੇਂ A the location ਹੋਰ ਹੈ, B ਦੀ ਲੋਕੇਸ਼ਨ ਟੌਪ ਦੀ ਹੈ, C ਦੀ ਹੋਰ ਹੈ, D ਦੀ ਹੋਰ ਹੈ, ਮਤਲਬ 12 ਕਰੋੜ ਤੋਂ ਲੈ ਕੇ 14-15 ਕਰੋੜ ਤੱਕ ਜਿਹੜੇ ਲੈਟਰ ਨੇ ਵਿਕ ਰਹੇ ਨੇ, ਵਿਕੀ ਜਾ ਰਹੇ ਨੇ ਲੋਕੇਸ਼ਨਾਂ ਮੁਤਾਬਕ। ਯਾਨੀ 1 ਏਕੜ ਦੀ ਕੀਮਤ ਜਿਹੜੀ ਤੁਸੀਂ 4840 ਗਜ਼ ਸਰਕਾਰ ਨੂੰ ਦਿੱਤਾ ਸੀਗਾ, ਸਰਕਾਰ ਨੇ ਤੁਹਾਨੂੰ ਉਹਦੇ 1000 ਗਜ਼ ਦੇ ਜਿਹੜੇ ਲੈਟਰ ਦਿੱਤੇ ਨੇ, ਉਹਨਾਂ ਦੀ ਮੈਂ ਤੁਹਾਨੂੰ ਕੀਮਤ ਦੱਸ ਰਿਹਾ। ਉਹਨਾਂ ਦੀ ਕੀਮਤ ਇੰਨੀ ਹੋ ਚੁੱਕੀ ਆ, 12 ਕਰੋੜ ਤੋਂ ਲੈ ਕੇ 14-15 ਕਰੋੜ ਤੱਕ ਦੇ ਇਹ ਲੈਟਰ ਵਿਕੀ ਜਾ ਰਹੇ ਨੇ। ਹੁਣ ਉਸ ਤੋਂ ਬਾਅਦ ਦੋਸਤੋ ਆ ਗਏ ਅਗਲੇ ਬਲਾਕ E, F, G, H, I, J। ਹੁਣ ਇਹਨਾਂ ਦਾ ਪ੍ਰੋਸੈਸ, ਇਹ ਅੰਡਰ ਪ੍ਰੋਸੈਸ ਨੇ, ਇਹਨਾਂ ਦਾ ਪ੍ਰੋਸੈਸ ਚੱਲ ਰਿਹਾ ਹੈਗਾ। ਇਹਨਾਂ ਦੀਆਂ ਜਿਹੜੀਆਂ ਕੀਮਤਾਂ ਨੇ 4.5 ਕਰੋੜ ਤੋਂ ਲੈ ਕੇ 6.25 ਕਰੋੜ ਤੱਕ ਇਹਨਾਂ ਦੇ ਰੇਟ ਹੋਏ ਹੋਏ ਨੇ, 4 ਕਰੋੜ ਤੋਂ ਕਹਿ ਲਓ। ਜਿਵੇਂ ਸਭ ਤੋਂ ਜਿਹੜਾ ਜੇ ਬਲਾਕ ਆ, ਇਹ ਮਤਲਬ ਪਿੱਛੇ ਆ ਜਾਂਦਾ। ਇਹ ਵਾਲਾ ਜੇ ਬਲਾਕ ਆ ਜਿਹੜਾ, ਇਹਦੀ ਕੀਮਤ ਘੱਟ ਹੈਗੀ। ਤੇ ਉਦੋਂ ਬਾਅਦ ਐਚ ਬਲਾਕ ਹੈ ਜਿਹੜਾ ਦੋਸਤੋ, ਇਹਦੀ ਫਿਰ ਕੀਮਤ ਆ ਜਾਂਦੀ ਆ। ਐਚ ਬਲਾਕ ਇਹ ਅੱਜ 4.5 ਦੇ ਲਵੇ ਲਾਉਣੇ ਵਿਕਦਾ, ਕੋਈ 5-10 ਲੱਖ ਉੱਪਰ ਥੱਲੇ ਮਤਲਬ ਇਹਨਾਂ ਦੇ ਰੇਟ ਹੁੰਦੇ ਨੇ, ਰੇਟ ਨੇ ਅੱਜ। ਤੇ ਉਦੋਂ ਬਾਅਦ ਜਿਹੜਾ ਈ ਆਈ ਤੇ ਇਹਦਾ ਰੇਟ ਹੈ ਜਿਹੜਾ, ਇਹ ਵੀ ਰੇਟ ਇਹਨਾਂ ਦੇ ਲਵੇ ਲਾਉਣੇ ਆ। ਤੇ ਜਿਹੜੇ ਈ, ਇਹਦਾ ਰੇਟ ਬਹੁਤ ਜ਼ਿਆਦਾ ਆ, ਐਫ ਦਾ ਰੇਟ ਬਹੁਤ ਜ਼ਿਆਦਾ ਆ, ਤੇ ਆ ਜੀ ਬਲਾਕ ਹੈ ਜਿਹੜਾ, ਇਹਦਾ ਰੇਟ ਵੀ ਬਹੁਤ ਜ਼ਿਆਦਾ ਆ। ਇਹ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਅੱਜ ਕੋਈ ਚੀਜ਼ ਮਿਲਣੀ ਸੰਭਵ ਨਹੀਂ ਹੈਗੀ, ਕਿਉਂਕਿ ਲੋਕ ਫਿਰ ਵੇਚਣੋਂ ਹਟ ਜਾਂਦੇ ਨੇ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਪ੍ਰੋਸੈਸ ਨੇੜੇ ਲੱਗਿਆ ਹੋਇਆ। ਜਦੋਂ ਦੋਸਤੋ ਇਹਨਾਂ ਦਾ ਵੀ ਪ੍ਰੋਸੈਸ ਪੂਰਾ ਹੋ ਜਾਣਾ, ਉਸ ਸਮੇਂ ਇਹਨਾਂ ਦੀ ਜਿਹੜੀ ਕੀਮਤ ਹੈ ਉਹ ਵੀ ਮੂਹਰਲੇ ਬਲਾਕਾਂ ਦੇ ਬਰਾਬਰ ਚਲੀ ਜਾਣੀ ਆ, ਕਿਉਂਕਿ ਬਣਨੇ ਤਾਂ ਇੱਥੇ ਸੈਕਟਰ ਨੇ ਕੰਪਲੀਟ ਇੱਕੋ ਸੇਮ, ਇੱਕੋ ਤਰ੍ਹਾਂ ਦੇ ਇਹ ਮਤਲਬ ਬਣ ਜਾਣੇ ਨੇ। ਥੋੜਾ ਮੋਟਾ ਫਰਕ ਰਹਿ ਜਾਂਦਾ ਹੈਗਾ, ਲੇਕਿਨ ਇੱਕੋ ਜਿਹੇ ਦਾ ਜਿਹੜਾ ਇਹਨਾਂ ਦਾ ਰੇਟ ਹੈ ਉਹ ਤਕਰੀਬਨ ਉੱਥੇ ਹੀ ਚਲਿਆ ਜਾਣਾ, 12, 11, 12 ਕਰੋੜ ਦੇ ਲਵੇ ਲਾਉਣੇ ਏਕੜ ਦੇ ਜਿਹੜੀਆਂ ਜਦੋਂ ਇਹਦੀਆਂ ਐਲਓਆਈਆਂ ਆ ਗਈਆਂ। ਤੇ ਜਿਹੜੇ ਲੋਕ ਅੱਜ ਲੈ ਕੇ ਇਹਨਾਂ ਨੂੰ ਰੱਖ ਰਹੇ ਨੇ, ਉਹਨਾਂ ਨੇ ਆਪਣਾ ਜਿਹੜਾ ਪੈਸੇ ਕਮਾਉਣੇ ਨੇ। ਜਿਹੜੇ ਜ਼ਿਮੀਂਦਾਰ ਆਪਣੀ ਜਿਵੇਂ ਆਪਾਂ ਕਹਿ ਦਿੰਦੇ ਆ ਫਾਈਨਾਂਸ਼ਲੀ ਜਿਹੋ ਜਿਹੀ ਬੰਦਿਆਂ ਦੀ ਹੁੰਦੀ ਹੈ, ਜਿਹੜੇ ਵਿਚਾਰੇ ਪਹਿਲਾਂ ਵੇਚਣੀ ਮਜਬੂਰ ਹੋ ਜਾਂਦੇ ਨੇ, ਕਰਜ਼ੇ ਦੇਣੇ ਨੇ, 100 ਤਰ੍ਹਾਂ ਦੀਆਂ ਗੱਲਾਂ ਨੇ, ਉਹ ਪਹਿਲਾਂ ਵੇਚ ਕੇ ਕੁਝ ਆਪਦੀ ਜ਼ਮੀਨ ਲੈ ਲੈਂਦੇ ਨੇ। ਤੇ ਬਾਕੀ ਜਿਹੜੇ ਹੁਣ ਰੱਖਣ ਦੀ ਪੋਜੀਸ਼ਨ ਨੇ, ਉਹ ਰੱਖੀ ਬੈਠੇ ਨੇਗੇ। ਤੇ ਜਿਹੜਾ ਕੋਈ ਵੇਚਣਾ ਚਾਹੁੰਦਾ ਹੈਗਾ, ਉਹ ਗਾਹਾਂ ਫਾਈਨਾਂਸਰ ਤਿਆਰ ਬੈਠੇ ਹੁੰਦੇ ਨੇ ਤੇ ਉਹ ਵਿਕ ਜਾਂਦਾ ਤੇ ਉਹ ਅਗਲਾ ਫਿਰ ਗਾਹਾਂ ਆਪਣੇ ਕੋਲੇ ਰੱਖ ਲੈਂਦਾ ਤੇ ਉਹ ਐਲਓਆਈਆਂ ਮਤਲਬ ਜਿਹੜਾ ਹੈਗਾ ਲੈ ਲੈਂਦਾ ਹੈਗਾ। ਸੋ ਦੋਸਤੋ, ਮੈਂ ਤੁਹਾਨੂੰ ਸੰਖੇਪ ਦੇ ਵਿੱਚ ਜਿਹੜੀ ਇਹ ਜਾਣਕਾਰੀ ਦਿੱਤੀ ਹੈ, ਇਹ ਇੱਕ ਮੈਂ ਕਹਿ ਸਕਦਾਗਾ ਕਿ ਮੁਹਾਲੀ ਦਾ ਅੱਜ ਸਭ ਤੋਂ ਵਧੀਆ ਏਰੀਆ ਜਿੱਥੇ ਤੁਸੀਂ ਪੈਸੇ ਲਾ ਕੇ ਕਮਾ ਸਕਦੇ ਹੋ। ਜਿਵੇਂ ਹੁਣ ਜਿਹੜੇ ਮੈਂ ਤੁਹਾਨੂੰ ਮੂਹਰਲੇ ਬਲਾਕ ਦੱਸੇ ਨੇ ABCD, ਇਹਨਾਂ ਬਲਾਕਾਂ ਦੇ ਵਿੱਚ ਵੀ ਅੱਜ ਜੇ ਤੁਸੀਂ ਕੋਈ ਐਲਓਆਈਆਂ ਲੈਂਦੇ ਹੋ ਤਾਂ ਉਹ ਐਲਓਆਈਆਂ ਦੇ ਵੀ ਰੇਟ ਨੇ ਜਿਹੜੇ ਵੱਧ ਰਹੇ ਨੇ, ਕਿਉਂਕਿ ਅੱਜ ਤੁਸੀਂ ਇੱਥੇ ਲੈ ਕੇ ਕੋਈ ਸਪੋਜ਼ ਕਰ ਲਓ 500 ਗਜ ਦਾ ਤੁਸੀਂ ਪਲਾਟ ਕੋਈ ਲੈ ਲੈਂਦੇ ਹੋ 3, 3.25 ਕਰੋੜ ਰੁਪਏ ਦਾ, ਮਤਲਬ ਬਲਾਕਾਂ ਮੁਤਾਬਕ ਹੈ ਜੀ, ਕੋਈ ਘੱਟ ਵੀ ਹੈ, ਕੋਈ ਵੱਧ ਵੀ ਹੈ। ਇਹ ਮੈਂ ਤੁਹਾਨੂੰ ਲੋਕੇਸ਼ਨ ਮੁਤਾਬਕ ਹੀ ਕਹਿਣਾਗਾ ਤੇ ਕਿਤੇ ਇਹ ਨਾ ਮੰਨ ਲਿਓ ਵੀ ਪਤਾ ਨਹੀਂ ਇਹ ਰੇਟ ਕੋਈ ਲਾਸਟ ਰੇਟ ਹੈ। ਨਹੀਂ, ਰੇਟ ਵੱਖੋ ਵੱਖਰੇ ਨੇ। ਪਰ ਉੱਥੇ ਅੱਜ ਜਦੋਂ ਤੁਸੀਂ ਲੈ ਕੇ ਰੱਖ ਲੈਂਦੇ ਹੋ ਤਾਂ ਉਹਨਾਂ ਦੇ ਜਿਹੜੇ ਰੇਟ ਨੇ ਇਦੋਂ ਡਿਵੈਲਪ, ਕਿਉਂਕਿ ਹੁਣ ਡਿਵੈਲਪਮੈਂਟ ਸ਼ੁਰੂ ਹੋਈ ਆ, ਅਜੇ ਵੱਡੀਆਂ ਰੋਡਾਂ ਬਣਨੀਆਂ ਸਟਾਰਟ ਹੋਈਆਂ ਨੇ, ਇੰਨੇ ਰੇਟ ਹੋ ਚੁੱਕੇ ਨੇ। ਜਦੋਂ ਇਹਨਾਂ ਨੇ ਡਿਵੈਲਪ ਹੋ ਜਾਣਾਗਾ, ਕੰਪਲੀਟ ਹੋ ਜਾਣਾ, ਜਿਵੇਂ ਹੁਣ ਅੱਜ ਐਰੋ ਸਿਟੀ ਤੇ IT city ਹੋ ਚੁੱਕੀ ਆ, ਜਦੋਂ ਉਸ ਪੋਜੀਸ਼ਨ ਤੇ ਜਾ ਕੇ ਇਹਦੀ ਡਿਵੈਲਪਮੈਂਟ ਹੋ ਜਾਣੀ ਆ, ਫਿਰ ਦੋਸਤੋ ਇਹਨਾਂ ਦਾ ਜਿਹੜਾ ਰੇਟ ਹੈ ਫਿਰ ਉਹ ਅਸਮਾਨਾਂ ਨੂੰ ਛੂਹ ਜਾਂਦਾ ਤੇ ਤੁਸੀਂ ਜੋ ਆਸ ਕਰਦੇ ਹੁੰਦੇ ਹੋ ਉਹਦੇ ਨਾਲੋਂ ਵੀ ਜਿਹੜਾ ਫਿਰ ਇਹਦਾ ਰੇਟ ਹੈ ਤੁਹਾਨੂੰ ਵੱਧ ਮਿਲਦਾ ਹੈਗਾ। ਸੋ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ।